ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ 18 ਤਰੀਕ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਸਥਾਨ ਸ੍ਰੀ ਪੰਜਾ ਸਾਹਿਬ, ਜਿੱਥੋਂ ਸਤਿਗੁਰੂ ਜੀ ਨੇ ਵਲੀ ਕੰਧਾਰੀ ਦਾ ਸੁੱਟਿਆ ਹੋਇਆ ਪੱਥਰ ਪਾਵਨ ਹਸਤ ਕਮਲਾਂ ਦੇ ਨਾਲ ਰੋਕ ਦਿੱਤਾ ਤੇ ਉਹ ਮੋਮ ਬਣ ਗਿਆ। ਇਹ ਉਹ ਸਥਾਨ ਹੈ ਤੇ ਸੰਗਤਾਂ ਨਤਮਸਤਕ ਹੋ ਰਹੀਆਂ। ਅੱਜ ਇੱਥੋਂ ਚਾਲਾ ਅਗਲੇ ਪੜਾਵਾਂ ਨੂੰ ਸ੍ਰੀ ਕਰਤਾਰਪੁਰ ਸਾਹਿਬ ਨੂੰ ਜਾਣਾ ਹੈ। ਤੇ ਆਹ ਜਿਹੜਾ ਤੁਸੀਂ ਸਰੋਵਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਘੇਰੇ ਘੇਰੇ ਹੀ ਦਰਬਾਰ ਦੇ ਸਰੋਵਰ ਹੈ, ਜਿਹਦੇ ਵਿੱਚ ਸੰਗਤਾਂ ਜਲ ਛਕ ਕੇ, ਚੁੱਲ੍ਹੇ ਲੈ ਕੇ, ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹਨ। ਇਹ ਸਰੋਵਰ ਦੇ ਵਿੱਚ ਜਲ ਜਦੋਂ ਵਲੀ ਕੰਧਾਰੀ ਦੇ ਕੋਲ ਸਤਿਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਤੇ ਉਹਨਾਂ ਨੇ ਜਲ ਦੇਣ ਤੋਂ ਇਨਕਾਰ ਕਰ ਦਿੱਤਾ, ਖੂਹ ਦੇ ਵਿੱਚੋਂ ਜਲ ਨਹੀਂ ਲੈਣ ਦਿੱਤਾ। ਤਾਂ ਉਸ ਸਮੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਇੱਥੋਂ ਦੀਆਂ ਸੰਗਤਾਂ ਦੀ ਲੋੜ ਨੂੰ ਜਾਣਦਿਆਂ ਹੋਇਆਂ ਤੇ ਵਲੀ ਕੰਧਾਰੀ ਦਾ ਹੰਕਾਰ ਤੋੜਨ ਵਾਸਤੇ, ਉਹਨੂੰ ਉਪਦੇਸ਼ ਦੇਣ ਵਾਸਤੇ ਸਤਿਗੁਰੂ ਜੀ ਨੇ ਕਿਰਪਾ ਕਰਕੇ ਇੱਥੇ ਜਲ ਦਾ ਸੋਮਾ ਜਿਹੜਾ ਉਹ ਪ੍ਰਗਟ ਕੀਤਾ। ਜਿਸ ਤਰ੍ਹਾਂ ਸ੍ਰੀ ਹਜ਼ੂਰ ਸਾਹਿਬ ਤੋਂ ਅਗਾੜੀ ਨਾਨਕ ਝੀਰਾ ਹੈ ਨਾ, ਜਿੱਥੇ ਉੱਥੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ। ਇਸ ਜਗ੍ਹਾ ਤੇ ਵੀ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਜਲ ਦਾ ਸੋਮਾ ਪ੍ਰਗਟ ਕੀਤਾ। ਇਹ ਸਾਰੀਆਂ ਸੰਗਤਾਂ ਨਾਨਕ ਝੀਰਾ ਦੇ, ਇਹ ਝੀਰਾ ਸਾਹਿਬ ਦੇ ਵਿੱਚੋਂ ਜਿਹੜਾ ਸੋਮਾ ਸਤਿਗੁਰਾਂ ਨੇ ਪ੍ਰਗਟ ਕੀਤਾ ਜਲ ਦਾ, ਉਸ ਦੇ ਉੱਤੋਂ ਜਲ ਦਾ ਚੋਲਾ ਲੈਂਦਿਆਂ ਹੋਈਆਂ ਇਹ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਏ। ਮਨ ਦੇ ਉੱਤੇ ਉਤਸ਼ਾਹ ਹੈ ਨਾ, ਸ਼ਰਧਾ ਹੈ। ਇਹ ਉਹ ਪੱਥਰ ਹੈ ਜਿਸ ਪੱਥਰ ਨੂੰ ਵਲੀ ਕੰਧਾਰੀ ਨੇ ਗੁਰੂ ਸਾਹਿਬ ਦੇ ਉੱਪਰ ਸੁੱਟਣ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਆਪਣੇ ਹਸਤ ਕਮਲਾਂ ਦੇ ਨਾਲ ਡੱਕਿਆ ਆ ਜਿਹੜਾ ਹੈ। ਸੋ ਇੱਥੋਂ ਹੀ ਜਲ ਦਾ ਸੋਮਾ ਜਿਹੜਾ ਉਹ ਪ੍ਰਗਟ ਹੋ ਰਿਹਾ ਹੈ ਤੇ ਸੰਗਤਾਂ ਬੜੇ ਪਿਆਰ ਦੇ ਨਾਲ ਇੱਥੋਂ ਦਾ ਜਲ ਘਰਾਂ ਵਾਸਤੇ ਪਾ ਰਹੀਆਂ ਨੇ, ਕੋਈ ਚੁਲੇ ਲੈ ਰਿਹਾ ਹੈ, ਗੁਰੂ ਦੀ ਰਹਿਮਤ ਦੇ ਪਾਤਰ ਬਣ ਰਹੇ ਨੇ। ਇਹ ਸੋਮੇ ਦਾ ਜਲ ਜਿਹੜਾ ਇੱਥੋਂ ਨਿਕਲ ਕਰਕੇ ਸਰੋਵਰ 'ਚ ਪੈਂਦਾ ਹੈ। ਸਾਰਾ ਸ਼ਹਿਰ ਇੱਥੋਂ ਦਾ ਜਲ ਛਕਦਾ ਤੇ ਇੱਥੋਂ ਜਲ ਨਿਕਲ ਕਰਕੇ ਇੱਥੋਂ ਜਲ ਚੱਲਦਾ ਹੋਇਆ ਅੱਗੇ ਜਲ ਜਿਹੜਾ ਵਾ ਇਹ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਰਸਦਾ ਹੋਇਆ ਇਹ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਇਹ ਥੱਲੇ ਥੱਲੇ ਜਲ ਚੱਲਦਾ ਹੋਇਆ ਇਹ ਸੋਮਾ ਇਸ ਜਗ੍ਹਾ ਤੇ ਪਹੁੰਚ ਜਾਂਦਾ ਹੈ। ਇੱਥੋਂ ਥੱਲੇ ਜਲ ਚੱਲ ਕੇ ਸਾਰੇ ਸ਼ਹਿਰ ਦੇ ਵਿੱਚ, ਘਰਾਂ ਦੇ ਵਿੱਚ ਸਾਰੀਆਂ ਸੰਗਤਾਂ ਇਸ ਜਲ ਨੂੰ ਵਰਤਦੀਆਂ ਹਨ। ਇਸ ਜਲ ਦੇ ਨਾਲ ਵੀ ਗੁਰੂ ਦੀਆਂ ਸੰਗਤਾਂ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ। ਇਹ ਸਾਰਾ ਜਲ ਜਿਹੜਾ ਆ, ਉਸ ਝਰਨੇ ਦੇ ਵਿੱਚੋਂ ਚੱਲਦਾ ਹੋਇਆ ਥੱਲੇ ਥੱਲੇ ਦਰਬਾਰ ਦੇ ਥੱਲਿਓਂ ਦੀ, ਗੁਰੂ ਸਾਹਿਬ ਦੇ ਚਰਨਾਂ ਦੇ ਕੋਲ ਦੀ ਲੰਘਦਾ ਹੋਇਆ ਪਵਿੱਤਰ ਹੋ ਕਰਕੇ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਦੇ ਛਕਣ ਦੇ ਕੰਮ ਆਉਂਦਾ ਹੈ। ਇਹਨੂੰ ਲੋਕ ਘਰਾਂ ਦੇ ਵਿੱਚ ਜਲ ਨੂੰ ਛਕਦੇ ਹਨ, ਇੱਥੋਂ ਦੇ ਜਲ ਨੂੰ। ਸੋ ਇਹ ਦਰਬਾਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਆ, ਘੇਰੇ ਘੇਰੇ ਬਹੁਤ ਵੱਡੀ ਸਰਾਂ ਸੁਸ਼ੋਭਿਤ ਹੈ ਯਾਤਰੂਆਂ ਦੇ ਰਹਿਣ ਵਾਸਤੇ। ਬਹੁਤ ਪ੍ਰਬੰਧ ਹੈ ਜਲ ਪਾਣੀ ਦਾ, ਰਹਿਣ ਸਹਿਣ ਦਾ। ਸਤਿਗੁਰੂ ਦੀ ਕਿਰਪਾ ਹੈ, ਗੁਰੂ ਨਾਨਕ ਸਾਹਿਬ ਜੀ ਨੇ ਰਹਿਮਤ ਕਰਕੇ ਇਹ ਸਾਰੇ ਕਾਰਜ ਜਿਹੜੇ ਆ ਸੰਪੂਰਨ ਕਰਵਾਏ ਨੇ। ਸੰਗਤਾਂ ਲਾਈਨ ਦੇ ਵਿੱਚ ਲੱਗ ਕੇ, ਕਿਉਂਕਿ ਅੱਜ ਇੱਥੋਂ ਰਵਾਨਗੀ ਹੈ, ਦਰਸ਼ਨ ਕਰ ਰਹੀਆਂ ਨੇ ਸਤਿਗੁਰਾਂ ਦੇ। ਫਿਰ ਇੱਥੋਂ 8 ਵਜੇ ਤੋਂ ਸੰਗਤਾਂ ਦੀ ਰਵਾਨਗੀ ਹੋਣੀ ਸ਼ੁਰੂ ਹੋ ਜਾਣੀ ਹੈ। 74 ਬੱਸਾਂ ਦੇ ਉੱਪਰ 50-50 ਸਿੰਘ ਜਿਹੜੇ ਆ, ਉਹ ਚੜ੍ਹ ਕੇ ਆਏ ਨੇ। ਆ ਦੂਸਰੇ ਪਾਸੇ ਫੇਰ ਥੱਲੋਂ ਦੀ ਜਲ ਲੰਘਦਾ ਹੋਇਆ ਦਰਬਾਰ ਦੇ ਇੱਥੇ ਪਹੁੰਚ ਜਾਂਦਾ ਆ। ਇੱਥੋਂ ਚੱਲ ਕੇ ਜਲ ਜਿਹੜਾ ਏ, ਆ ਜੋ ਪਰਿਕਰਮਾ ਜਾ ਰਹੀ, ਪਰਿਕਰਮਾ ਦੇ ਥੱਲੇ ਥੱਲੇ ਸ਼ਹਿਰੋਂ ਬਾਹਰ ਸੰਗਤ ਜਿਹੜੀ ਆ ਘਰਾਂ ਦੇ ਵਿੱਚ ਇਸ ਜਲ ਨੂੰ ਵਰਤਦੇ ਨੇ। ਸੋ ਅੱਜ ਬੜੇ ਜੋਰਾਂ ਸ਼ੋਰਾਂ ਤੇ ਸਾਰੀਆਂ ਸੰਗਤਾਂ ਇੱਥੋਂ ਦਰਸ਼ਨ ਦੀਦਾਰੇ ਕਰਕੇ ਤੇ ਹੁਣ ਅਗਲੇ ਪੜਾਅ ਸ੍ਰੀ ਕਰਤਾਰਪੁਰ ਸਾਹਿਬ ਨੂੰ ਜਾਣ ਵਾਸਤੇ, ਰਵਾਨਾ ਹੋਣ ਵਾਸਤੇ ਤਿਆਰੀ ਕਰ ਰਹੀਆਂ ਨੇ। ਅੰਮ੍ਰਿਤ ਵੇਲਾ ਏ, 7 ਵੱਜ ਚੁੱਕੇ ਆ, 18 ਤਰੀਕ ਹੈ ਅੱਜ ਦੀ। ਸੋ ਅੱਜ ਸੰਗਤਾਂ ਨੇ ਇੱਥੋਂ ਰਵਾਨਗੀ ਗਾਂਹ ਨੂੰ ਕਰਨੀ ਆ। ਅੱਜ ਗੁਰਮੁਖ ਪਿਆਰੋ, ਕਿਹੜੇ ਏਰੀਏ ਤੋਂ ਆਏ ਜੀ?
ਹਾਂਜੀ।
ਕਿੱਥੋਂ ਆਏ ਜੀ?
ਅਸੀਂ ਇੰਡੀਆ, ਰਾਜਸਥਾਨ ਤੋਂ।
ਰਾਜਸਥਾਨ ਤੋਂ ਸੰਗਤਾਂ, ਰਾਜਸਥਾਨ ਤੋਂ ਵੀ ਗੁਰਮੁਖ ਪਿਆਰੇ ਆਏ ਨੇ ਗੁਰੂ ਨਾਨਕ ਸਾਹਿਬ ਦੇ ਚਰਨ ਪਰਸੇ। ਕਿਤਨਾ ਮਹਿਸੂਸ ਕਰ ਰਹੇ ਹੋ?
ਬਹੁਤ, ਮੈਂ ਕਹਿੰਦਾ ਆਨੰਦ ਮੰਗਲ ਆ ਜੀ, ਆਨੰਦ ਹੀ ਆਨੰਦ ਆ ਜੀ ਪੂਰਾ।
ਅੱਜ ਇੱਥੋਂ ਅੱਗੇ ਜਾ ਰਹੇ ਜੀ?
ਅੱਜ ਇੱਥੋਂ ਅੱਗੇ ਜਾਵਾਂਗੇ ਜੀ।
ਕਿੱਥੇ ਜਾਣਾ ਅੱਜ?
ਅੱਜ ਜਾਵਾਂਗੇ ਆਪਣੇ ਕਰਤਾਰਪੁਰ ਸਾਹਿਬ ਜਾਵਾਂਗੇ ਜੀ।
ਕਰਤਾਰਪੁਰ ਸਾਹਿਬ ਜਾਣ ਵਾਸਤੇ ਸੰਗਤਾਂ।
ਹਾਂਜੀ।
ਕੀ ਨਾਮ ਆਪਣਾ ਜੀ?
ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਕਿੱਥੋਂ ਆਏ ਹੋ?
ਇਕੱਠੇ ਆ ਜੀ, ਰਾਜਸਥਾਨ ਦੇ ਹੀ ਆ। ਅਸੀਂ ਤਿੰਨੇ ਇੱਕ ਥਾਂ ਤੋਂ ਹੀ ਆਏ।
ਇਹ ਸਾਰੀ ਸੰਗਤ ਜਿਹੜੀ ਆ ਰਾਜਸਥਾਨ ਤੋਂ, ਵੇਖੋ, ਦੂਰਾਂ ਦਰੇਡੀਆਂ ਤੋਂ, ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਇੱਥੇ ਸਤਿਗੁਰਾਂ ਦੇ ਚਰਨ ਪਰਸਣ ਵਾਸਤੇ ਪਹੁੰਚੀਆਂ ਨੇ। ਅੰਮ੍ਰਿਤ ਵੇਲਾ ਇਹ, ਦਰਸ਼ਨ ਦੀਦਾਰੇ ਕਰਨ ਵਾਸਤੇ ਸਤਿਗੁਰਾਂ ਦੇ ਸੰਗਤਾਂ ਲਾਈਨ ਦੇ ਵਿੱਚ ਲੱਗ ਰਹੀਆਂ ਹਨ। ਇਹ ਸਾਰੀ ਸਰਾਂ ਜਿਹੜੀ ਆ, ਕੁਝ ਬਾਹਰ ਵੀ ਸਰਾਂ ਏ, ਇੱਥੇ 500 ਕਮਰੇ ਦੀ ਸਰਾਂ ਏ।
ਸੋ ਇੱਥੇ ਰਹਿਣ ਸਹਿਣ ਦੀ ਕੋਈ ਤੰਗੀ ਨਹੀਂ ਹੈ। ਬਹੁਤ ਹੀ ਪਿਆਰ ਦੇ ਨਾਲ ਇੱਥੋਂ ਦੇ ਪ੍ਰਬੰਧਕਾਂ ਨੇ ਸਾਰੀ ਸੰਗਤ ਦਾ ਅਰੇਂਜਮੈਂਟ ਕੀਤਾ। ਇਹ ਬਾਬਾ ਜੀ, ਬਾਬਾ ਦਰਸ਼ਨ ਸਿੰਘ ਜੀ। ਬਾਬਾ ਜੀ, ਕਿੱਥੋਂ ਆਏ ਤੁਸੀਂ?
ਸੁਰ ਸਿੰਘ ਤੋਂ ਜੀ।
ਸੁਰ ਸਿੰਘ ਕਿੱਥੇ ਪੈਂਦਾ ਏ?
ਝਬਾਲ ਦੇ ਕੋਲ।
ਝਬਾਲ ਦੇ ਕੋਲ।
ਹਾਂਜੀ।
ਬਾਬਾ ਬਿਧੀ ਚੰਦ ਸਾਹਿਬ।
ਹਾਂਜੀ, ਦਲ ਬਾਬਾ ਜੀ ਸਾਹਿਬ ਜੀ।
ਹਾਂਜੀ, ਹਾਂਜੀ।
ਸੰਤ ਬਾਬਾ ਅਵਤਾਰ ਸਿੰਘ ਜੀ।
ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ, ਬੜੀ ਕਿਰਪਾ ਮਹਾਰਾਜ ਦੀ, ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਹੈ।
ਕਿੰਨੀ ਫੌਜ ਆਈ ਸੁਰ ਸਿੰਘ ਤੋਂ?
ਸੋ ਤੋਂ 13 ਸਿੰਘ ਹੈ ਜੀ। ਹਾਂਜੀ।
ਤੇ ਬਾਬਾ ਜੀ ਵੀ ਸੁਰ ਸਿੰਘ ਤੋਂ 13 ਸਿੰਘਾਂ ਦਾ ਜਥਾ ਲੈ ਕੇ ਇੱਥੇ ਪਹੁੰਚੇ ਆ। ਇਸ ਤਰ੍ਹਾਂ ਹੀ ਦੂਰਾਂ ਦੂਰਾਂ ਤੋਂ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰਨ ਵਾਸਤੇ, ਸਤਿਗੁਰਾਂ ਦੇ ਚਰਨ ਪਰਸਣ ਵਾਸਤੇ ਹਾਜ਼ਰੀਆਂ ਭਰ ਰਹੀਆਂ ਨੇ। ਗੁਰੂ ਕਿਰਪਾ ਕਰਨ, ਅੱਜ ਇੱਥੋਂ ਹੁਣ ਚਾਲਾ ਹੈ, ਹੁਣ ਅਗਲੇ ਪੜਾਅ ਤੇ ਤੁਹਾਨੂੰ ਇਸ ਤਰ੍ਹਾਂ ਹੀ ਥਾਂ ਥਾਂ ਤੇ ਦਰਸ਼ਨ ਜਿਹੜੇ ਆ ਉਹ ਕਰਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।